ਮੁਲਾਜ਼ਮਾਂ ਨੇ ਹੁਣ ਵਿਲੱਖਣ ਸੰਘਰਸ਼ ਵਿੱਢਿਆ, ਮੰਤਰੀਆਂ ਤੇ ਵਿਧਾਇਕਾਂ ਨੂੰ ਚਾਰਜ ਸ਼ੀਟਾਂ ਜਾਰੀ ਕੀਤੀਆਂ ਨੇ। ਦੱਸਦੇ ਕਿ ਸੰਗਰੂਰ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ ਵੀ ਮੋਰਚਾ ਜਿਹੜਾ ਲੱਗੇਗਾ। ਇਸੇ ਖਬਰ ਤੇ ਵਧੇਰੀ ਜਾਣਕਾਰੀ ਲਵਾਂਗੇ। The summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ ਮੇਰੇ ਨਾਲ ਫੋਨ ਕਾਲ ਤੇ ਜੁੜੇ ਨੇ। ਤਰਲੋਚਨ ਜੀ, ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਪੰਜਾਬ ਨੇ ਕਿਹੜਾ ਵਿਲੱਖਣ ਸੰਘਰਸ਼ ਸ਼ੁਰੂ ਜਿਹੜਾ ਕੀਤਾ?
ਦਰਅਸਲ ਪੰਜਾਬ ਦੇ 2.25 ਲੱਖ ਦੇ ਕਰੀਬ ਮੁਲਾਜ਼ਮ ਜਿਹੜੇ ਨੇ ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੇ ਹੈ ਔਰ ਉਹ ਪੰਜਾਬ ਸਰਕਾਰ ਨੂੰ ਮਿੰਨਤਾਂ ਵੀ ਕਰ ਰਹੇ ਨੇ, ਤਰਲੇ ਕਰ ਰਹੇ ਨੇ, ਅਪੀਲਾਂ ਕਰ ਰਹੇ ਨੇ, ਸੰਘਰਸ਼ ਕਰ ਰਹੇ ਨੇ ਵੀ ਖੁਦ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਵੀ ਜੇ ਉਹਨਾਂ ਦੀ ਸਰਕਾਰ ਪੰਜਾਬ 'ਚ ਬਣ ਗਈ ਤੇ ਉਹ ਪੁਰਾਣੀ ਪੈਨਸ਼ਨ ਬਹਾਲ ਕਰਨਗੇ। ਪਰ 2.5 ਸਾਲਾਂ ਦੌਰਾਨ ਇਸ ਮੁੱਦੇ ਤੇ ਕੋਈ ਠੋਸ ਕਾਰਵਾਈ ਨਾ ਹੋਣ ਕਾਰਨ ਹੁਣ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਪੰਜਾਬ ਨੇ ਇੱਕ ਨਿਵੇਕਲੇ ਕਿਸਮ ਦਾ ਸੰਘਰਸ਼ ਸ਼ੁਰੂ ਕੀਤਾ। ਉਹਨਾਂ ਨੇ ਇਹ ਫਰੰਟ ਵੱਲੋਂ ਸਾਰੇ ਮੰਤਰੀਆਂ ਤੇ ਵਿਧਾਇਕਾਂ ਨੂੰ ਚਾਰਜ ਸ਼ੀਟ, ਦੋਸ਼ ਪੱਤਰ ਜਾਰੀ ਕਰਨ ਦਾ ਫੈਸਲਾ ਕੀਤਾ ਹੈ ਔਰ ਇਹ ਦੋਸ਼ ਪੱਤਰ ਜਿਹੜੇ ਜਾਰੀ ਕੀਤੇ ਜਾ ਰਹੇ ਨੇ ਉਹਦੇ 'ਚ ਬੜੀ ਕਮਾਲ ਦੀ ਭਾਸ਼ਾ ਵਰਤੀ ਹੈ, ਵਰਡਿੰਗ ਵਰਤੀ ਹੈ, ਜਿਹਦੇ ਵਿੱਚ ਇਹਨਾਂ ਨੇ ਕੁਝ ਵਿਧਾਇਕਾਂ ਨੂੰ ਕਾਰਨ ਦੱਸੋ ਨੋਟ ਚਾਰਜ ਸ਼ੀਟ ਜਾਰੀ ਵੀ ਕੀਤੇ ਨੇ, ਜਿਹਦੇ ਸਬੰਧ ਵਿੱਚ ਡਿਟੇਲ 'ਚ ਉਹਨਾਂ ਨੇ ਕਾਰਨ ਦੱਸੋ ਨੋਟਿਸ 'ਚ ਲਿਖਿਆ ਹੈ, ਮਾਮਲਾ ਨੋਟੀਫਿਕੇਸ਼ਨ ਜਾਰੀ ਕਰਨ ਦੇ ਬਾਵਜੂਦ ਆਪ ਸਰਕਾਰ ਦਾ ਪੁਰਾਣੀ ਪੈਨਸ਼ਨ ਬਹਾਲ ਨਾ ਕਰਨਾ। ਉਪਰੋਕਤ ਮਾਮਲੇ ਸੰਬੰਧੀ ਆਪ ਜੀ ਕੋਲ ਸਖਤ ਇਤਰਾਜ਼ ਅਤੇ ਰੋਸ ਦਰਜ ਕਰਵਾਉਂਦੇ ਹੋਏ ਦੱਸਿਆ ਜਾਂਦਾ ਹੈ ਕਿ ਆਪ ਸਰਕਾਰ ਵੱਲੋਂ ਸੱਤਾ ਵਿੱਚ ਆਉਣ ਉਪਰੰਤ ਮੁਲਾਜ਼ਮਾਂ ਦੀ ਅਹਿਮ ਮੰਗ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ ਦਾ ਚੋਣ ਵਾਅਦਾ ਕੀਤਾ ਗਿਆ ਸੀ। ਪੰਜਾਬ ਸਰਕਾਰ ਵੱਲੋਂ ਮਿਤੀ 18 ਨਵੰਬਰ 2022 ਨੂੰ ਇਸ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਸੀ, ਜੋ ਹੁਣ ਤੱਕ ਕੇਵਲ ਕਾਗਜ਼ੀ ਜੁਮਲਾ ਸਾਬਤ ਹੋਇਆ ਹੈ। ਔਰ ਇਸ ਕਾਰਨ ਦੱਸੋ ਨੋਟਿਸ ਵਿੱਚ 7 ਸਵਾਲ ਕੀਤੇ ਨੇ ਗਏ ਨੇ ਵਿਧਾਇਕਾਂ ਤੇ ਮੰਤਰੀਆਂ ਨੂੰ, ਜਿਹਦੇ ਵਿੱਚ ਪਹਿਲਾ ਸਵਾਲ ਇਹ ਹੈ ਵੀ 18 ਨਵੰਬਰ 2022 ਨੂੰ ਪੁਰਾਣੀ ਪੈਨਸ਼ਨ ਬਹਾਲ ਕਰਨ ਸੰਬੰਧੀ ਜਾਰੀ ਕੀਤਾ ਨੋਟੀਫਿਕੇਸ਼ਨ ਹੁਣ ਤੱਕ ਅਮਲ ਵਿੱਚ ਲਾਗੂ ਕਿਉਂ ਨਹੀਂ ਕੀਤਾ ਗਿਆ? ਨੰਬਰ 2, ਪੰਜਾਬ ਸਰਕਾਰ ਵੱਲੋਂ 28 ਜਨਵਰੀ 2023 ਨੂੰ ਪੁਰਾਣੀ ਪੈਨਸ਼ਨ ਸੰਬੰਧੀ SOP ਬਣਾਉਣ ਲਈ ਗਠਿਤ ਕੀਤੀ 5 ਮੈਂਬਰੀ ਕਮੇਟੀ ਦੀ ਰਿਪੋਰਟ ਜਾਰੀ ਕਿਉਂ ਨਹੀਂ ਕੀਤੀ ਗਈ? ਦੋਸ਼ ਨੰਬਰ 3, ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਹੋਣ ਦੇ ਬਾਵਜੂਦ ਨਵੀਆਂ ਭਰਤੀਆਂ ਤੇ NPS scheme ਕਿਉਂ ਲਾਗੂ ਕੀਤੀ ਗਈ ਹੈ? ਦੋਸ਼ ਨੰਬਰ 4, ਕੇਂਦਰ ਸਰਕਾਰ ਨੂੰ NPS ਕਟੌਤੀ ਦੀ ਅਦਾਇਗੀ ਜਾਰੀ ਰੱਖਣ ਲਈ ਕਿਉਂ ਕਿਹਾ ਗਿਆ ਹੈ? ਦੋਸ਼ ਨੰਬਰ 5, ਕੇਂਦਰ ਸਰਕਾਰ ਵੱਲੋਂ ਤਜਵੀਜ਼ਤ ਯੂਨੀਫਾਈਡ ਸਕੀਮ ਪੈਨਸ਼ਨ ਸਕੀਮ ਬਾਰੇ ਆਪ ਸਰਕਾਰ ਦਾ ਕੀ ਫੈਸਲਾ ਹੈ? ਔਰ ਅਗਲਾ 6 ਨੰਬਰ ਤੇ ਕਿਹਾ ਵੀ ਪੁਰਾਣੀ ਪੈਨਸ਼ਨ ਬਹਾਲੀ ਦੇ ਮੁੱਦੇ ਸਮੇਤ ਮੁਲਾਜ਼ਮ ਮੰਗਾਂ ਤੇ ਸਰਕਾਰ ਵੱਲੋਂ ਵਾਰ-ਵਾਰ ਸਮਾਂ ਦੇ ਕੇ ਵੀ ਮੀਟਿੰਗਾਂ ਰੱਦ ਕਿਉਂ ਕੀਤੀਆਂ ਜਾ ਰਹੀਆਂ ਹਨ? ਲਾਸਟ ਜਿਹੜਾ ਪੁਆਇੰਟ ਇਹ ਹੈ ਵੀ ਕੀ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝੇ ਫਰੰਟ ਦੇ ਆਗੂਆਂ ਤੇ ਚੰਡੀਗੜ੍ਹ ਵਿੱਚ ਪਰਚੇ ਦਰਜ ਕਰਕੇ ਹੱਕੀ ਮੰਗਾਂ ਨੂੰ ਕੀਤੇ ਜਮਹੂਰੀ ਰੋਸ ਪ੍ਰਦਰਸ਼ਨ ਦੀ ਜ਼ੁਬਾਨਬੰਦੀ ਕਿਉਂ ਕੀਤੀ ਜਾ ਰਹੀ ਹੈ?
ਜੀ।
ਔਰ ਬੜਾ ਸਪਸ਼ਟ ਇਹਦੇ ਚ ਲਿਖਿਆ ਹੈ ਵੀ ਇਸ ਨੋਟਿਸ ਦੇ ਸਪਸ਼ਟੀਕਰਨ ਲਈ 30 ਸਤੰਬਰ ਤੱਕ ਦਾ ਸਮਾਂ ਦਿੱਤਾ ਜਾਂਦਾ ਹੈ। ਜੇਕਰ ਆਪ ਜੀ ਵੱਲੋਂ ਮਿੱਥੇ ਸਮੇਂ ਵਿੱਚ ਇਸ ਨੋਟਿਸ ਦਾ ਜਵਾਬ ਨਹੀਂ ਦਿੱਤਾ ਜਾਂਦਾ ਤਾਂ ਮੰਨ ਲਿਆ ਜਾਵੇਗਾ ਕਿ ਤੁਹਾਡੇ ਉੱਤੇ ਲੱਗੇ ਦੋਸ਼ਾਂ ਨੂੰ ਸਵੀਕਾਰ ਕਰਦੇ ਹੋ। ਇਸ ਸਥਿਤੀ ਵਿੱਚ NPS ਮੁਲਾਜ਼ਮਾਂ ਕੋਲ ਸਰਕਾਰ ਖਿਲਾਫ ਜਮਹੂਰੀ ਢੰਗ ਨਾਲ ਸੰਘਰਸ਼ੀ ਕਾਰਵਾਈ ਕਰਨ ਦਾ ਰਾਹ ਹੋਵੇਗਾ, ਜਿਸ ਦੀ ਸੂਚਨਾ ਹਿੱਤ ਦੱਸਿਆ ਜਾਂਦਾ ਹੈ ਕਿ 1 ਤੋਂ 3 ਅਕਤੂਬਰ ਤੱਕ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਵਿਖੇ ਪੈਨਸ਼ਨ ਪ੍ਰਾਪਤੀ ਮੋਰਚਾ ਲਗਾਇਆ ਜਾਵੇਗਾ ਅਤੇ ਪੈਨਸ਼ਨ ਦੇ ਮੁੱਦੇ ਤੇ ਪੰਜਾਬ ਸਰਕਾਰ ਦੀ ਜਵਾਬਦੇਹੀ ਤੈਅ ਕੀਤੀ ਜਾਵੇਗੀ।
ਜੀ।
ਇਹ ਦੋਸ਼ ਪੱਤਰ ਦੀ ਇੱਕ ਕਾਪੀ ਮੁੱਖ ਮੰਤਰੀ ਪੰਜਾਬ ਨੂੰ ਵੀ ਫਰੰਟ ਨੇ ਭੇਜੀ ਹੈ।
ਜੀ। ਤਰਲੋਚਨ ਜੀ, ਇਹ ਫਰੰਟ ਹੁਣ ਸੰਗਰੂਰ ਦੇ ਵਿੱਚ ਵੀ ਮੋਰਚਾ ਲਾ ਰਿਹਾ ਹੈ?
ਬਿਲਕੁਲ, ਅਤਿੰਦਰਪਾਲ ਸਿੰਘ ਜਿਹੜੇ ਫਰੰਟ ਦੇ ਆਗੂ ਨੇ, ਉਹਨਾਂ ਦੀ ਅਗਵਾਈ 'ਚ ਮੀਟਿੰਗ ਹੋਈ ਹੈ ਔਰ ਮੀਟਿੰਗ ਤੋਂ ਬਾਅਦ ਅਤਿੰਦਰਪਾਲ ਸਿੰਘ ਤੇ ਗੁਰਬਿੰਦਰ ਖਹਿਰਾ, ਦਲਜੀਤ ਸਫੀਪੁਰ ਤੇ ਜਸਵੀਰ ਭੰਮਾ ਨੇ ਜਾਣਕਾਰੀ ਦਿੱਤੀ ਹੈ ਵੀ ਸੰਗਰੂਰ 'ਚ 1 ਤੋਂ 3 ਅਕਤੂਬਰ ਤੱਕ ਦਿਨ ਰਾਤ ਦਾ ਮੋਰਚਾ ਲਾਇਆ ਜਾਵੇਗਾ, ਜਿਹਦੇ ਵਿੱਚ ਪੂਰੇ ਸੂਬੇ ਦੇ ਮੁਲਾਜ਼ਮ ਸ਼ਾਮਲ ਹੋਣਗੇ। ਇਹ ਮੋਰਚਾ ਸੀਐਮ ਦੀ ਸੰਗਰੂਰ ਸਥਿਤ ਰਿਹਾਇਸ਼ ਦੇ ਨੇੜੇ ਲਾਉਣ ਦਾ ਫੈਸਲਾ ਕੀਤਾ ਹੈ ਔਰ ਦੱਸਿਆ ਗਿਆ ਵੀ ਇਸ ਦਿਨ ਰਾਤ ਦੇ ਮੋਰਚੇ ਦੌਰਾਨ ਮਸ਼ਾਲ ਮਾਰਚ ਵੀ ਕੀਤਾ ਜਾਵੇਗਾ, ਪੁਤਲੇ ਫੂਕ ਮੁਜ਼ਾਹਰੇ ਵੀ ਕੀਤੇ ਜਾਣਗੇ ਔਰ ਰੋਜ਼ਾਨਾ ਬਕਾਇਦਾ ਸਟੇਜ ਵੀ ਸਜਾਈ ਜਾਵੇਗੀ ਔਰ ਜ਼ਿਲ੍ਹਾਵਾਰ ਮੁਲਾਜ਼ਮ ਇਸ ਮੋਰਚੇ ਤੇ ਸ਼ਾਮਲ ਹੋਣਗੇ ਤੇ ਅਖੀਰਲੇ ਦਿਨ 3 ਅਕਤੂਬਰ ਨੂੰ ਵਿਸ਼ਾਲ ਰੈਲੀ ਕਰਕੇ ਰੋਸ ਮਾਰਚ ਵੀ ਕੱਢਿਆ ਜਾਵੇਗਾ। ਔਰ ਨਾਲ ਹੀ ਸਪਸ਼ਟ ਕਰ ਦਿੱਤਾ ਵੀ ਉਹ ਪਹਿਲਾਂ ਵੀ ਕਈ ਵਾਰੀ ਸੰਗਰੂਰ 'ਚ ਆਪਣਾ ਸੰਘਰਸ਼ ਕਰ ਚੁੱਕੇ ਨੇ, ਪਰ ਸੰਗਰੂਰ ਜ਼ਿਲ੍ਹੇ ਦਾ ਪ੍ਰਸ਼ਾਸਨ ਮਹਿਜ ਸੀਐਮ ਨਾਲ ਮੀਟਿੰਗ ਕਰਵਾਉਣ ਦਾ ਵਾਅਦਾ ਕਰਕੇ ਪੱਲਾ ਝਾੜ ਲੈਂਦਾ, ਪਰ ਇਸ ਵਾਰ ਉਹ ਪੱਕੇ ਤੌਰ ਤੇ ਕੋਈ ਕਿਸੇ ਤਰ੍ਹਾਂ ਦਾ ਵਾਅਦਾ ਮਿਲਣ ਤੋਂ ਬਾਅਦ ਹੀ ਆਪਣੇ ਸੰਘਰਸ਼ ਨੂੰ ਡੈਫਰ ਕਰਨਗੇ। ਔਰ ਇਸੇ ਤਰ੍ਹਾਂ DTF ਦੇ ਲੀਡਰ ਵਿਕਰਮ ਦੇਵ ਸਿੰਘ ਤੇ ਮਹਿੰਦਰ ਸਿੰਘ ਕੋੜਿਆਂ ਵਾਲੀ ਨੇ ਵੀ ਇਸ ਸੰਘਰਸ਼ ਦੀ ਹਮਾਇਤ ਦਾ ਐਲਾਨ ਕਰ ਦਿੱਤਾ। ਔਰ ਇਹ ਵੀ ਗੱਲ ਬੜੀ ਸਪਸ਼ਟ ਕਹੀ ਗਈ ਹੈ ਵੀ 18 ਨਵੰਬਰ 2022 ਦੀ ਜਾਰੀ ਨੋਟੀਫਿਕੇਸ਼ਨ ਲਾਗੂ ਕਰਵਾਉਣ ਤੱਕ ਉਹਨਾਂ ਦਾ ਸੰਘਰਸ਼ ਜਿਹੜਾ ਜਾਰੀ ਰਹੇਗਾ।
ਜੀ, ਸ਼ੁਕਰੀਆ ਤਰਲੋਚਨ ਜੀ ਜਾਣਕਾਰੀ ਦੇਣ ਦੇ ਲਈ।